ਕਲੋਦੀ ਵਿਖੇ 17 ਨੂੰ ਇੱਕ ਥ੍ਰੈਟ ਕਾਲ ਆਈ ਸੀਗੀ ਤੇ ਉਸ ਤੋਂ ਬਾਅਦ 19 ਨੂੰ ਉਹਨਾਂ ਨੇ ਡਰਾਉਣ ਦੀ ਖਾਤਰ ਉਹਦੇ ਘਰ ਤੇ ਫਾਇਲ ਕੀਤੀ ਸੀਗੀ ਜਿਹਦੇ ਸਵੰਥ ਅਸੀਂ ਕੇਸ ਰਜਿਸਟਰ ਕੀਤਾ ਸੀ ਸੰਤਾਨ ਕਲੋਦੀ ਵਿਖੇ ਅਰੇ ਉਸ ਤੋਂ ਬਾਅਦ ਇੱਕ ਇਨਵੈਸਟੀਗੇਸ਼ਨ ਜਿਹੜੀ ਅਸੀਂ ਸ਼ੁਰੂ ਕੀਤੀ ਹੈ ਤੇ ਇਹਦੇ ਵਿੱਚ ਟੈਕਨੀਕਲ ਔਰ ਹਿਊਮਨ ਤਰੀਕੇ ਨਾਲ ਜਦੋਂ ਅਸੀਂ ਜਾਂਚਿਆ ਸਾਰੇ ਚੀਜ਼ਾਂ ਤੋਂ ਉਹਦੇ ਵਿੱਚ ਇੱਕ ਬੰਦਾ ਅਸੀਂ ਕੱਲ ਅਰੈਸਟ ਕੀਤਾ ਹੈਗਾ ਆਕਾਸ਼ਦੀਪ ਉਰਫ ਅਸ਼ ਇਦੇ ਖਿਲਾਫ ਕੱਲ੍ਹ ਨਾਈ ਕ੍ਰਿਮੀਨਲ ਪ੍ਰਵਿੱਤੀ ਦਾ ਬੰਦਾ ਇਹਦੇ ਖਿਲਾਫ ਚਾਰ ਕੇਸ ਰਿਜਿਸਟਰ ਆ। ਔਰ ਇਸ ਤੋਂ ਬਾਅਦ ਇਹਦਾ ਪਤਾ ਲੱਗਾ ਵੀ ਇਹ ਇਹਦੇ ਨਾਲ ਤਿੰਨ ਲੜਕੇ ਹੋਰ ਸੀਗੇ ਜਿਨ੍ਹਾਂ ਨੇ ਇਸ ਘਟਨਾ ਨੂੰ ਇਲਜ਼ਾਮ ਦਿੱਤਾ ਸੀਗਾ। ਹੋਰ ਇਹ ਸੁਣਨ ਵਿੱਚ ਇਹਨੂੰ ਕੱਲ੍ਹ ਅਸੀਂ ਅਰੈਸਟ ਕਰ ਲਿਆ ਹੈਗਾ ਔਰ ਇਹਨੂੰ ਅੱਜ ਅਦਾਲਤ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਲਿਆ ਹੈਗਾ। ਉਸ ਤੋਂ ਬਾਅਦ ਜਿਹੜੇ ਤਿੰਨ ਬੰਦੇ ਲੜਕੇ ਹੋਰ ਨੇ ਉਹ ਤਨਤਨ ਡਿਸਟ੍ਰਿਕਟ ਨੂੰ ਬਲੌਂਕ ਕਰਦੇ ਆ। ਉਹਨਾਂ ਦੇ ਖਿਲਾਫ ਵੀ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਨਾਮਿਨੇਟ ਕਰ ਲਿਆ ਗਿਆ ਇਸ ਕਦਮੇ ਦੇ ਵਿੱਚ। ਇਸ ਤੇ ਲਾਵਾ ਮੈਂ ਦੱਸਣਾ ਚਾਹੁੰਦਾ ਕਿ ਇਸ ਤੋਂ ਪਹਿਲਾਂ ਵੀ ਇੱਕ ਥ੍ਰੈਟ ਕਾਲ ਤੀਸਰੇ ਮਹੀਨੇ ਆਈ ਸੀ ਉਹਦੇ ਵਿੱਚ ਵੀ ਅਸੀਂ ਉੱਤੇ ਤੁਰੰਤ ਕਾਰਵਾਈ ਕਰਦੇ ਹੋਏ ਉਹਦਾ ਕੇਸ ਰਿਸਟਰ ਕੀਤਾ ਸੀ ਕੇਸ ਰਿਸਟਰ ਕਰਨ ਤੋਂ ਬਾਅਦ ਅਸੀਂ ਮੋਦੀ ਜਦੋਂ ਇਨਵੈਸਟੀਗੇਸ਼ਨ ਕੀਤੀ ਸੀ ਤੋਂ ਉਹਦੇ ਵਿੱਚ ਵੀ ਅਸੀਂ 12 ਬੰਦੇ ਅਰੈਸਟ ਕੀਤੇ ਸੀ ਵੀ ਉਹ ਜਿਨ੍ਹਾਂ ਨੂੰ ਬੰਦਿਆਂ ਨੇ ਉਹਨੂੰ ਪਨਾਹ ਦਿੱਤੀ ਸੀਗੇ ਜਿਹੜੇ ਬੰਦੇ ਉਹਦੇ ਨਾਲ ਸੀਗੇ ਉਹ ਵੀ ਅਸੀਂ ਅਰੈਸਟ ਕੀਤੇ ਸੀਗੇ ਇਸ ਤੋਂ ਇਲਾਵਾ ਮੈਂ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਕਿ ਇਸ ਤੋਂ ਇਲਾਵਾ ਦੋ ਕਾਲਾਂ ਸਾਡੇ ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਸ਼ਹਿਰ ਦੇ ਵਿੱਚ ਵੀ ਜਿਹੜੀਆਂ ਸਾਨੂੰ ਟੇਸ ਹੋਈਆਂ ਸੀ ਜਿਹੜਾ ਕਿ ਬੰਬੀਆ ਗੈਂਗ ਨੂੰ ਬਸ ਰਿਆ ਸੀ ਇਹਦੇ ਸੀ ਬੰਬੀਆ ਗੈਂਗ ਤੋਂ ਬੋਲ ਰਿਆ ਔਰ ਪੈਸੇ ਵੀ ਡਿਮਾਂਡ ਕੀਤੀ ਸੀ ਜਦੋਂ ਅਸੀਂ ਉਹਨੂੰ ਟੈਕਨੀਕਲ ਤਰੀਕੇ ਨਾਲ ਚੈੱਕ ਕੀਤਾ ਤੋਂ ਇਹਨੇ ਬੋਗਸ ਪਾਈਆਂ ਗਈਆਂ ਇੱਕ ਸ਼ਾਰਜਾ ਤੋਂ ਆਈ ਸੀ ਇੱਕ ਪਾਕਿਸਤਾਨ ਤੋਂ ਕਾਲ ਆਈ ਸੀ ਔਰ ਇਹ ਵੀ ਜਿਹੜਾ ਵਰਚੁਅਲ ਨੰਬਰ ਦਾ ਹੀ ਇਹਨਾਂ ਨੇ ਲੈ ਕੇ ਤੇ ਇੱਥੇ ਕਾਲ ਕੀਤੀ ਹੈਗੀ ਆ ਜਿਹੜਾ ਕਿ ਲਖਵੀਰ ਲੰਡਾ ਜਿਹੜਾ ਆਪਣੇ ਆਪ ਨੂੰ ਦੱਸ ਰਿਹਾ ਉਹਨੂੰ ਵੀ ਅਸੀਂ ਇਸ ਕੇਸ ਵਿੱਚ ਨਾਮਿਨੇਟ ਕੀਤਾ ਹੈਗਾ ਔਰ ਇਹਦੇ ਨਾਲ ਦੇ ਜਿਹੜੇ ਬੰਦੇ ਆ ਉਹ ਵੀ ਨਾਮਿਨੇਟ ਕੀਤੇ ਆ ਤੇ ਉਹਨਾਂ ਤੇ ਅਸੀਂ ਰੇਟ ਕਰ ਰਹੇ ਹੈਗੇ ਆ ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਹੋਈਆਂ ਆ ਉਹਨਾਂ ਤੇ ਤੇ ਸਾਨੂੰ ਆਸ ਹੈ ਕਿ ਬਹੁਤ ਜਲਦੀ ਜਿਹੜਾ ਹੈਗੇ ਅਸੀਂ ਉਹਨੂੰ ਕੈਚ ਕਰ ਲਵਾਂਗੇ ਸਰ ਜੀ ਇਹ ਮੌਜੂਦਾ ਫੜਿਆ ਲੀ ਕੋਈ ਹਥਿਆਰ ਨਹੀਂ ਕੀਤਾ ਇਹਦੇ ਕੋਲ ਹਥਿਆਰ ਨਹੀਂ ਹੈਗਾ ਹਜ਼ਾਰ ਜਿਹੜੇ ਦੂਸਰੇ ਬੰਦੇ ਆ ਜਿਹੜੇ ਨਾਲ ਦੇ ਹੁੰਦੇ ਆ ਇਹਦਾ ਕੰਮ ਰੈਕੀ ਕਰਨਾ ਸੀਗਾ ਔਰ ਇਹ ਨੇ ਪਨਾ ਦਿੱਤੀ ਹੈਗੀ ਉਹ ਬੰਦਿਆਂ ਨੂੰ ਆਪਣੇ ਮੰਮੀ ਦੇ ਘਰ ਮਹਿਰਵਾ ਪੈਂਦਾ ਹੈਗਾ ਤਲਵੰਡੀ ਸੌਰੀਆਂ ਚ ਉੱਥੇ ਰੱਖਿਆ ਉਹਨਾਂ ਨੂੰ ਔਰ ਆ ਸਾਰੀ ਰੈਕੀ ਕਰਕੇ ਉਹਨਾਂ ਨੂੰ ਦੱਸਿਆ ਹੈਗਾ ਵੱਡੇ ਵੱਡੇ ਗੈਂਗਸਟਰ ਦੇ ਸੰਪਰਕ ਜਿਖਾਏ ਜਿਹਨਾਂ ਇਹ ਜਿਹੜਾ ਇੱਕ ਮੇਨ ਬੰਦਾ ਤਰਨਤੰਦ ਦਾ ਹੈਗਾ ਉਹਦੇ ਨੈਟ ਵਿੱਚ ਹੈਗਾ ਉਹ ਕਿਉਂਕਿ ਉਹ ਵੀ ਤਰਨਤੰਦ ਦਾ ਰਹਿਣ ਵਾਲਾ ਵੱਡਾ ਜਿਹੜਾ ਬੰਦਾ ਵੀ ਕਹਿੰਦੇ ਸੀ ਉਹ ਵੀ ਤਰਨਤੰਦ ਦਾ ਰਹਿਣ ਵਾਲਾ ਤੇ ਇਹ ਬੰਦਾ ਵੀ ਉੱਥੇ ਤਰਨਤੰਦ ਦਾ ਰਹਿਣ ਵਾਲਾ ਜਿਹੜਾ ਬੰਦੇ ਸੀ ਨਾਮਿਨੇਟ ਇਹ ਪਹਿਲੇ ਸਦੇ ਘਰ ਦੇ ਸਾਰੇ ਕੰਮ ਇਹ ਨੰਨੂ ਥੋੜੇ ਬਾਤੇ ਪੈਸੇ ਦਿੰਦੇ ਆ ਉਹ ਜਿਆਦਾ ਪੈਸੇ ਹਜੇ ਜਿਹੜਾ ਮੇਨ ਬੰਦਾ ਜਿਹੜਾ ਸਾਡੇ ਨਾਲ ਵਿਚਾਰਾ ਤਾ ਉਹ ਪਤਾ ਲੱਗੂਗਾ ਜਿਹੜਾ ਪਹਿਲਾਂ ਅਸੀਂ ਬੰਦਾ ਫੜਿਆ ਸੀਗਾ ਉਹਦੇ ਵਿੱਚ ਉਹਨੂੰ 7000 ਰੁਪਏ ਦਿੱਤਾ ਸੀ ਸਿਰਫ ਹਜੇ ਉਹਨਾਂ ਨੇ ਬਾਕੀ ਉਹਨੂੰ ਇਹ ਕੋਈ ਲਾਲਚ ਦਿੱਤਾ ਸੀ ਵੀ ਤੈਨੂੰ ਬਾਹਰ ਲੈ ਜਾਵਾਂਗੇ ਅਸੀਂ ਉਹ ਕਾਲੀ ਕਰਕੇ ਜੈਵਿਕ ਸਰ ਪੂਰੀ ਦੇਚਿਤਾ ਗ੍ਰੀ ਲਗਾਤਾ ਕਾਲਾ ਰਹੀ ਕੀ ਕਰ ਰਹੇ ਆਂ ਅਸੀਂ ਤਾਂ ਇਹ ਤੁਹਾਨੂੰ ਤੁਹਾਡੇ ਮਾਧਮ ਰਾਹੀਂ ਲੋਕਾਂ ਨੂੰ ਪੀਨ ਕਰਾਂਗੇ ਜੇ ਤੁਹਾਡੇ ਕੋਈ ਗੱਲ ਇਦਾਂ ਦੀ ਗੱਲ ਨੋਟਿਸ ਆਉਂਦੀ ਹੈ ਤਿੰਨੀ ਜੱਟਨੀ ਸਾਨੂੰ ਦੱਸੋ ਜਿਨ੍ਹਾਂ ਸਾਡੇ ਤਿੰਨ ਕਾਲਾਂ ਟਰੇਸ ਸੁਨੋਟਿਸ ਵਿੱਚ ਆਈਆਂ ਸੀਗੀਆਂ ਉਹ ਅਸੀਂ ਦੋ ਤੇ ਪ੍ਰੋਮਟ ਐਕਸ਼ਨ ਕਰਦੇ ਹੋਏ ਬੰਦੇ ਜਿਹੜੇ ਨਾਮਿਨੇਟ ਕੀਤੇ ਆ ਅਰੈਸਟ ਕੀਤੇ ਹੈਗੇ ਉਹ ਕਾਲਾਂ ਜਿਹੜੀਆਂ ਸਾਨੂੰ ਫੇਕ ਲੱਗੀਆਂ ਹੈਗੀਆਂ ਉਹ ਵੀ ਤੁਹਾਨੂੰ ਦੱਸਿਆ ਹੈਗਾ ਉਹ ਵੀ ਅਸੀਂ ਵੈਰੀਫਾਈ ਕੀਤੇ ਹੈਗੇ ਦੰਦ ਦੀ ਲੋਨ ਨਹੀਂ ਹੈਗੇ ਇਹੋ ਮੈਂ ਪੈਡਲਰ টাই ਬੰਦੇ ਨੇ ਜਿਨ੍ਹਾਂ ਨੂੰ ਇਹੋ ਵਰਕ ਦਿੰਦੇ ਹੈਗੇ ਤੇ ਅਸੀਂ ਵਰਕ ਕਰਕੇ ਸਾਡੀ ਸੀਏ ਦੀ ਟੀਮ ਹੋਰ ਜਿਹੜੀ ਸੁਲਤਾਨ ਖੋਲੋਦੀ ਦੀ ਟੀਮ ਹੈਗੀ ਆ ਡੀਐਸਪੀ ਸਾਹਿਬ ਬੈਠੇ ਆ ਇਸ ਵਕਤ ਸੀਏ ਬਠਾ ਟੈਕਨੀਕਲ ਵਿੰਗ ਦੇ ਸਾਡੇ ਇੰਚਾਰਜ ਬੈਠੇ ਨੇ ਇਹਨਾਂ ਸਾਰਿਆਂ ਨੇ ਬਹੁਤ ਅੱਛਾ ਕੰਮ ਕੀਤਾ ਹੋ ਰਿਹਾ ਹੈ ਬਹੁਤ ਜਲਦੀ ਇਹਨੂੰ ਅਸੀਂ ਟੈਸਟ ਕੀਤਾ ਹੈਗਾ ਬਾਕੀ ਹੋਰ ਵੀ ਜੇ ਕਿਸੇ ਕੋਈ ਲੱਗਦਾ ਹੈਗਾ ਪਬਲਿਕ ਨੂੰ ਇਦਾਂ ਦੀ ਕੋਈ ਗੱਲ ਆਈ ਹੈ ਤਾਂ ਤੁਰੰਤ ਸਾਨੂੰ ਦੱਸਣ ਅਸੀਂ ਉੱਤੇ ਫੌਰਨ ਤੇ ਐਕਸ਼ਨ ਲਵਾਵਾਂਗੇ ਉਹਨਾਂ ਨੂੰ ਟ੍ਰੇਸ ਕਰਾਂਗੇ ਕਿਸੇ ਨੂੰ ਘਬਰਾਉਣ ਦੀ ਕਿਸੇ ਨੂੰ ਡਰਨ ਦੀ ਲੋੜ ਨਹੀਂ ਨਾਲ